ਮੈਂ ਸਤੀਜ ਕੁਮਾਰ ਐਮ ਸੀ ਫਲੋਈਪੁਰ ਸ਼ਹਿਰ ਠੱਟਰ ਮੇ ਆਜ਼ਾਦੀ ਦਿਵਸ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਉਹਨਾਂ ਜਵਾਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਹਾਂ ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਮੈਂ ਸਾਡੇ ਐਕਸ ਐਮ ਐਲ ਏ ਫਲੋਈਪੁਰ ਸਰਦਾਰ ਪਰਮਿੰਦਰ ਸਿੰਘ ਪਿੰਕੀ ਦੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਇੱਕ ਦੇਸ਼ ਭਗਤੀ ਦਾ ਮੈਂ ਗੀਤ ਪੇਸ਼ ਕਰ ਰਿਹਾ ਹਾਂ ਮੇਰਾ ਰੰਗ ਦੇ ਮੇਰਾ ਰੰਗ ਦੇ ਬਸੰਤੀ ਚੋ ਲਾ ਮੈਂ ਰੰਗ ਦੇ ਬਸੰਤੀ चोल माए रंग दे बसंती चोला हम निकले इस के ख़िर खे नी जाने हम निकले इस के ख़ातिर ਕੇ ਲੈ ਆਪਣੀ ਜਾਨ ਸੇ ਦੇਸ਼ ਕਵੀਆਂ ਦੀ ਕੁਰਬਾਨੀ ਆਪਣਾ ਦਿਲ ਵੀ ਡੋਲਾ ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ ਰੰਗ ਦੇ ਮੇਰਾ ਰੰਗ ਦੇ ਬਸੰਤੀ ਚੋਲਾ ਮੈਂ ਰੰਗ ਦੇ ਬਸੰਤੀ ਚੋਲਾ ਮਾਈ ਰੰਗ ਦੇ ਬਸੰਤੀ ਚੋਲਾ ਇਸ ਚੋਲੇ ਕੋ ਪਹਿਨ 시ਵਾਦੀ ਖਿਲੇ ਆਪਣੀ ਜਾਨ ਸੇ ਇਸ ਚੋਲੇ ਕੋ ਪਹਿਨ ਜਾਂ ਸਕੀਰਾਨੀ ਮਿਟ ਗਈ ਆਪਣੀਆਂ ਸੇ ਦੇਸ਼ ਕਮਿਨੋ ਕੀ ਕੁਰਬਾਨੀ ਦੇਸ਼ ਕਮਿਨੋ ਕੀ ਕੁਰਬਾਨੀ ਆਪਣਾ ਦਿਲ ਵੀ ਡੋਲਾ ਮੇਰਾ ਰੰਗ ਦੇ ਬਸੰਤੀ ਤੋਲਾ ਮੈਂ ਰੰਗ ਦੇ ਬਸੰਤੀ ਚੋਲਾ ਜਹੰਤ